ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਪਿੰਡ ਮਹਿਦੂਦ ਦੁਗਨੀ, ਜੋ ਧੂਰੀ ਤੋਂ 7 ਕਿਲੋਮੀਟਰ ਦੀ ਦੂਰੀ ਤੇ, 8 ਦੀ। ਤੇ ਉਰੇ ਕਹਿੰਦੇ ਕਬੂਤਰਬਾਜੀ ਮੁਕਾਬਲਾ ਫੁੱਲ ਜ਼ੋਰਾਂ ਤੇ ਉੱਡਣਾ, ਕਹਿੰਦੇ ਸਿਰੇ ਦੀ ਬਾਜੀ ਹੋਣੀ ਆ। ਤੇ ਕੂਲਰ ਫਰਿੱਜ ਕਹਿੰਦੇ ਤਿੰਨ ਇਨਾਮ ਦਿੱਤੇ ਜਾਣੇ ਆ। ਤੇ ਸਾਰੇ ਦੂਰੋਂ ਨੇੜੋਂ ਚੱਲ ਕੇ ਖਿਡਾਰੀ ਆਏ ਆ। ਮੇਰੇ ਹਿਸਾਬ ਨਾਲ ਕਬੂਤਰ ਹੋਣਗੇ 135-40 ਦੇ ਕਰੀਬ, 140 ਦੇ ਕਰੀਬ ਕਬੂਤਰ ਹੋਣਗੇ। ਕਹਿੰਦੇ ਸਿਰੇ ਦੀ ਬਾਜੀ ਹੋਣੀ ਆ। ਕਹਿੰਦੇ ਕਾਪੀ ਤੇ ਆਮਣਾ ਕੁੱਪ ਵਾਲਾ ਹੋਵੇਗਾ, ਆਮਣਾ ਕੁੱਪ ਕਹਿੰਦੇ ਕਾਪੀ ਤੇ ਹੋਵੇਗਾ। ਬਾਈ ਹੋਰਾਂ ਨੇ ਬਾਜੀ ਕਰਾਈ ਆ ਸਿਰੇ ਦੀ। ਦੇਖਦੇ ਆ ਕੀ ਮਾਹੌਲ ਆ ਬਾਜੀ ਦਾ। ਦੇਖੋ ਰੰਗ ਲਿਖੀ ਜਾਂਦੇ ਆ ਤੇ ਇਸ ਤੋਂ ਬਾਅਦ ਉੱਲੇ ਲੱਗਣਗੇ, ਫਿਰ ਬਾਜੀ ਉੱਡਣੀ ਆ।
ਸੱਜਾ ਟੂਸਾ ਕਾਲਾ ਰੰਗ ਬੋਲਣਾ ਥੋੜਾ ਹੀ, ਹਾਂ ਥੋੜਾ ਹੀ। ਸੱਜੀ ਗਾ ਚਾਰੀ, ਅਗਲਾ ਰੰਗ ਜੀ।
ਕਾਲਾ ਮਾਨ ਮਾਜਰਾ ਕਰੀ ਵੀਰੇ। ਆਸੀ ਮਾਨ ਮਾਜਰਾ। ਰੰਗ ਕਲੀਅਰ ਹੋਈ ਜਾਂਦੇ ਆ, ਜਦੋਂ ਰੰਗ ਲਿਖੇ ਗਏ ਮੋਹਰਾਂ ਲੱਗਣਗੇ ਉੱਲੇ, ਫਿਰ ਲੱਗਣਗੇ, ਫਿਰ ਉੱਡਣਗੇ ਕਬੂਤਰ। ਤੇ ਕਹਿੰਦੇ ਟੌਪ ਦੀ ਬਾਜੀ ਹੋਣੀ ਆ ਪਿੰਡ ਦੁਗਨੀ ਦੇ ਵਿੱਚ। ਸਿਰੇ ਦੇ ਖਿਡਾਰੀ ਆ ਜੀ ਕਹਿੰਦੇ ਜਿਹੜੇ ਅੱਜ ਇੱਥੇ ਪਹੁੰਚਿਆ। ਦੇਖਾਂਗੇ ਕਿਸ ਨੌਜਵਾਨ ਨੇ ਕੂਲਰ ਲੈ ਜਾਣਾ, ਫਰਿੱਜ, ਤਿੰਨ ਇਨਾਮ ਇੱਕ ਹੋਰ ਆ ਬਾਈ ਹੋਰਾਂ ਦਾ ਇਨਾਮ ਦੱਸਿਆ ਹੋਇਆ।
ਮੱਖਣ
ਲਓ ਜੀ, ਰੰਗ ਹੋਈ ਜਾਂਦੇ ਆ ਕਲੀਅਰ। ਜਦੋਂ ਰੰਗ ਹੋ ਗਏ ਫਿਰ ਉੱਲੇ ਲੱਗਣਗੇ। ਤੁਹਾਨੂੰ ਦੱਸਾਂਗੇ 35-40 ਦੇ ਕਰੀਬ ਕਬੂਤਰ ਹੋਣਗੇ, 140 ਕਬੂਤਰ ਕਹਿੰਦੇ ਆ। ਬਾਕੀ ਤੁਹਾਨੂੰ ਦੱਸਾਂਗੇ ਕਿੰਨੇ ਕਬੂਤਰ ਉੱਡ ਗਏ, ਦੱਸਾਂਗੇ ਕਹਿੰਦੇ।
ਅੱਖਾਂ ਅੱਖਾਂ ਕਾਲੀਆਂ। ਇਹ ਲਿਖਾ ਵੀਰੇ। ਸੱਜਾ ਘੇਰਾ ਬਾਈ। ਸੱਜੇ ਪਾਸੇ, ਖੱਬੇ ਪਾਸੇ? ਖੱਬੇ ਚ, ਖੱਬੇ। ਟੂਸਾ ਛੱਡ ਗਿਆ। ਬਸ ਇਹੀ ਹੋਰ ਤਾਂ ਕੀ ਰੰਗ ਆ ਵੀਰੇ?
ਹਾਂ, ਬਸ। ਸੱਜਾ ਮੋਢਾ, ਸੱਜਾ ਟੂਸਾ।
ਲਓ ਜੀ, ਸਿਰੇ ਦੇ ਖਿਡਾਰੀ ਅੱਜ ਕਹਿੰਦੇ ਮਹਿਦੂਦ ਦੁਗਨੀ ਦੇ ਵਿੱਚ ਮੇਲਾ ਲੱਗਣਾ ਮੇਰੇ ਵੀਰੋ। ਦੇਖਾਂਗੇ ਕਿਸ ਨੌਜਵਾਨ ਨੇ ਮੇਲਾ ਲੁੱਟ ਲੈ ਜਾਣਾ। ਕਹਿੰਦੇ ਸਿਰੇ ਦੇ ਖਿਡਾਰੀ ਆ ਜਿਹੜੇ ਅੱਜ ਇਸ ਖੇਡ ਮੈਦਾਨ ਦੇ ਵਿੱਚ ਉਤਰਿਆ। ਦੱਸਾਂਗੇ ਤੁਹਾਨੂੰ ਕਿਹਦੇ ਕਬੂਤਰ ਨੇ ਬਾਜੀ ਮਾਰਨੀ ਆ, ਕਿਹਨੇ ਕਿੰਨੇ ਬਦਾਮ ਪਾਏ, ਅੱਜ ਲੱਗ ਜਾਣਾ ਪਤਾ। ਤੇ ਰੰਗ ਕਲੀਅਰ ਹੋਈ ਜਾਂਦੇ ਆ, ਬਾਕੀ ਦੂਰੋਂ ਨੇੜੋਂ ਚੱਲ ਕੇ ਖਿਡਾਰੀ ਆਈ ਜਾਂਦੇ ਆ। ਤੇ ਉੱਲੇ ਲੱਗਣਗੇ, ਫਿਰ ਦੱਸਾਂਗੇ ਕਿੰਨੇ ਕਬੂਤਰ ਉੱਡ ਗਏ ਟੋਟਲ ਤੁਹਾਨੂੰ।
ਤੇ ਦੁਗਨੀ ਵਾਲਿਆਂ ਨੇ ਕਹਿੰਦੇ ਸਿਰਾ ਕਰਵਾਉਣਾ ਅੱਜ ਬਾਜੀ ਦਾ, ਟੌਪ ਦੀ ਕਹਿੰਦੇ ਫੁੱਲ ਬਾਜੀ ਹੋਣੀ ਹੈ ਜੀ।
ਆ ਲਿਖੀ ਵੀਰੇ ਆਦਾ
ਸੋਨੀ ਸ਼ੋਕਰਾ ਵੀਰੇ,
ਇਹਦੇ ਤੇ ਰੱਖ ਲੈ।
ਸੋਨੀ ਸ਼ੋਕਰਾ ਵੀਰੇ।
ਸੋਨੀ
ਸ਼ੋਕਰਾ ਵੀਰੇ।
ਹਾਂ,
ਸ਼ੀਸ਼ੇ ਨਾਲ
ਸ਼ੀਸ਼ੇ ਨਾਲ।
ਸ਼ੀਸ਼ੇ। ਹਾਂ, ਅੱਛਾ ਸਹੀ ਆ। ਅੱਛਾ, ਠੀਕ ਆ। ਕੱਕਾ ਦੇ ਕੰਨਾਂ ਦਾ ਸ਼ੋਕਰਾ। ਹਾਂ, ਕਿਹੜੀਆਂ ਅੱਖਾਂ ਦਾ ਵੀਰੇ?
ਜਿਹਦੇ ਬਾਈ ਕਬੂਤਰ ਲਿਖਾਏ ਹੋਏ ਨੇ ਉਹਨਾਂ ਲਿਖਾਏ, ਜੇ ਨਹੀਂ ਲਿਖਾਇਆ ਕੋਈ ਨਾ ਲਿਖਾ ਦੇ ਫਿਰ। ਬਸ ਇਹਦੇ ਹੈ ਨਹੀਂ।
ਰਾਜੂ ਬਿੰਜੂ ਵੀਰੇ।
ਆ ਜਾ ਹੁਣ ਇੱਧਰ ਦੀ ਆ ਜਾ ਸੋਚੀ।
ਹੈਲੋ, ਬੋਲੋ ਜੀ।
ਕਾਲੀ ਚਿੱਟੀ ਦਾ, ਕਾਲੀ ਚਿੱਟੀ ਦਾ, ਪੀਲੀ ਦਾ,
ਕਾਲੀ ਚਿੱਟੀ ਦਾ।
ਬੋਲੋ ਜੀ।
ਰੰਗ ਹੈਗਾ ਖੱਬਾ ਟੂਸਾ ਗੁਲਾਬੀ।
ਅਗਲਾ ਰੰਗ ਜੀ, ਅਗਲਾ ਰੰਗ ਬੋਲੋ ਜੀ।
ਲਓ ਜੀ, ਅੱਜ ਕਹਿੰਦੇ ਮੇਲਾ ਲੱਗ ਗਿਆ, ਅੱਜ ਕਹਿੰਦੇ ਮੇਲਾ ਲੱਗ ਗਿਆ, ਸਿਰੇ ਦੀ ਕਹਿੰਦੇ ਬਾਜੀ ਹੋਣੀ ਹੈ ਜੀ।
ਪਾਕਿਸਤਾਨ ਦਾ ਪੰਜਾਬ
ਇਹਦੇ ਰੰਗ ਕਿਹੋ ਜਿਹਾ? ਕਾਲੇ ਕਾਲੇ ਦੇ ਰੰਗ।
ਕਾਲਾ ਚੀਨਾ ਦੇਖ,
ਬਸ ਆਹੀ ਕੁਛ ਆ।
ਕਾਲਾ ਚੀਨਾ ਯਾਰ, ਜਾਮ ਨੂੰ ਹੀ ਕਾਲੀਆਂ ਕੰਤਾਂ ਦਿਖਾਉਂਦਾ। ਪੂਰਾ ਕਾਲਾ ਚੀਨਾ ਕਰਦੇ, ਸੱਜੀ ਹਰੀ ਕਾਸਾ।
ਲਓ ਜੀ, ਕਹਿੰਦੇ ਸਿਰੇ ਦੀ ਬਾਜੀ ਉੱਡਣੀ ਹੈ ਜੀ ਅੱਜ। ਦੇਖਦੇ ਆ ਫਿਰ ਕਿਹੜੇ ਨੌਜਵਾਨ ਨੇ ਕੂਲਰ ਜਿੱਤਣਾ, ਕਿਹਨੇ ਫਰਿੱਜ ਜਿੱਤਣਾ। ਕਹਿੰਦੇ ਅਸਮਾਨ ਦੇ ਵੱਲ ਨਜ਼ਰਾਂ ਜਾਣੀਆਂ ਕਬੂਤਰਬਾਜ਼ਾਂ ਦੀਆਂ। ਕਹਿੰਦੇ ਟੌਪ ਟੌਪ ਦੇ ਖਿਡਾਰੀ ਜਿਹੜੇ ਇਸ ਮੈਦਾਨ ਦੇ ਵਿੱਚ ਅੱਜ ਉਤਰਿਆ। ਦੇਖਦੇ ਆ ਕਿਹੜੇ ਕਬੂਤਰ ਨੇ ਕਿੰਨੇ ਬਦਾਮ ਖਾਧੇ ਆ, ਕਿਹਨੇ ਮੇਲਾ ਲੁੱਟਣਾ ਅੱਜ। ਦੇਖੋ ਅਸਮਾਨ ਦੇ ਵੱਲ ਨਜ਼ਰਾਂ ਜਾਣੀਆਂ। ਕਹਿੰਦੇ ਆਮਣਾ ਕੁੱਪ ਵੀ ਅੱਜ ਕਾਪੀ ਤੇ ਹੋਵੇਗਾ ਮੇਰੇ ਵੀਰੋ। ਤੇ
19 19 ਨੇ 58 ਤੇ 9 67 77 ਹੋ ਗਏ ਆ।
ਅੱਜ ਕਹਿੰਦੇ ਆਮਣਾ ਕੁੱਪ ਵਾਲੇ ਨੇ ਫੈਸਲੇ ਕਰ ਦੇਣੇ ਆ। ਆਮਣੇ
ਇਹਦੇ ਵਾਲੇ 22 ਵਾਲੇ ਵਿੱਚ ਹੀ ਲਾ ਕੇ, ਤੇਰੇ ਵਾਲੇ 22 ਵਾਲੇ ਵਿੱਚ ਲਾਉਣੇ ਨੇ ਪ੍ਰੀਤੇ ਵਾਲੇ।
ਲਿਖਾ ਦੇ ਯਾਰ, ਫੇਰ ਦੁਬਾਰੇ ਕੁਛ ਨਹੀਂ ਹੁੰਦਾ। ਲਿਆ ਕਬੂਤਰ, ਇਹ ਲਿਖਾ, ਕਬੂਤਰ ਲਿਖਾ ਦੇ, ਲਿਖਾ ਦੇ। ਆ ਲਿਖੀ ਯਾਰ, ਕਬੂਤਰ ਲਿਖ ਬੰਦੇ।
19 ਤੇ 30 39।
ਲਿਖਾ ਦੇ, ਲਿਖਾ ਦੇ, ਲਿਖਾ ਦੇ ਕੋਲੇ ਹੋ ਕੇ। ਨਹੀਂ ਲਿਖਿਆ ਤਾਂ ਹੋਇਆ, ਕਹਿੰਦਾ ਪਹਿਲਾ ਰੰਗ ਲਿਖੇ ਹੋਏ ਨੇ, ਅੱਜ ਲਿਖਣਗੇ ਵੀਰੇ ਸਾਰੇ ਰੰਗ।
ਵੀਰੇ ਮੋਹਰ
ਕਿੰਨੇ ਕੁ ਰਹਿ ਗਏ ਓਏ?
ਬਸ ਹੋ ਗਿਆ ਮੇਲਾ।
ਲਓ ਜੀ, ਬਸ ਕਹਿੰਦੇ 10-15 ਕੁ ਮਿੰਟ ਰਹਿ ਗਏ, ਹੁਣ ਉੱਲੇ ਲੱਗਣਗੇ, ਫਿਰ ਦੇਖਾਂਗੇ ਕਿਹਦੇ ਕਿਹਦੇ ਕਬੂਤਰ ਉੱਡੇ ਨੇ, ਉਹ ਵੀ ਤੁਹਾਨੂੰ ਸਾਰੇ ਦੱਸਾਂਗੇ। ਤੇ
ਓਏ ਆ ਜਾਓ ਭਾਈ, ਲਿਖਾ ਦਿਓ ਜਿਹੜਾ ਕੋਈ ਰਹਿੰਦਾ, ਆ ਜਾਓ, ਪਾਣੀ ਲਾ ਲਓ।
ਲਓ ਬਾਈ ਹੋਰਾਂ ਨੇ ਫੈਸਲੇ ਕਰਤੇ, ਪਾਣੀ ਲਾ ਲਓ ਬਸ ਛੇਤੀ।
ਆਵਣਾ ਆ ਖੜਾ,
ਬਾਕੀ ਅੱਜ ਆਮਣਾ ਕਹਿੰਦੇ ਕੁੱਪ ਵਾਲਾ ਵੀ ਕਾਪੀ ਤੇ ਹੋਵੇਗਾ ਮੇਰੇ ਵੀਰੋ।
ਆ ਜਾਓ ਵੀਰੇ, ਜਿਹੜਾ ਕੋਈ ਰਹਿੰਦਾ ਆ ਜਾਓ, ਕਰਾਂ ਛੇਤੀ ਦੇਣਾ ਨਿਬੇੜੋ ਕੰਮ।
ਅੱਜ ਰੌਣਕਾਂ ਕਹਿੰਦੇ ਦੁਗਣੀ ਦੇ ਵਿੱਚ ਲੱਗਣੀਆਂ। ਤਕੜੇ ਸਿਰੇ ਦੇ ਸਿਰੇ ਦੇ ਪਲੇਅਰ ਆ ਕਹਿੰਦੇ ਜਿਹੜੇ ਅੱਜ ਇੱਥੇ ਮੈਦਾਨ ਦੇ ਵਿੱਚ ਉਤਰਿਆ। ਦੇਖਾਂਗੇ ਕਿਹੜੇ ਨੇ ਕਿਹੜਾ ਕਬੂਤਰ ਛੱਡਣਾ ਜੀ, ਕਿਹਨੇ ਬਾਜੀ ਮਾਰਨੀ ਆ, ਉਹ ਵੀ ਤੁਹਾਨੂੰ ਦੱਸਾਂਗੇ।
ਕ੍ਰਾਂਤੀ ਆ ਪਿੰਜਰਾ ਚੱਕ ਯਾਰ, ਦੇਣ ਲਈ ਜਿਹੜਾ ਹੱਥ 'ਚ ਫੜਾ ਦੇ।
ਉਹਦੇ ਲਈ ਦੋ ਆਮ ਦੇ
ਉਹਨੂੰ ਦੇ ਦੇ ਬੰਦੇ ਤੇ।
ਇੱਕ 9 ਤੋਂ ਅਸੀਂ ਜਦ ਫੜਾਵਾਂਗੇ ਐਂਟਰੀ, ਇੱਕ ਕਰਮੇ ਤੇ ਤੇ ਬਾਹਰ ਕੀ ਮੰਡੇਰ ਲਗਾਉਣ ਉਹਦੀ ਐਂਟਰੀ ਤੇ ਇੱਕ।
ਆ ਖਾਲੀ ਰਹਿੰਦਾ ਇਹਦੇ ਤੇ ਲਿਖ ਦੇ ਆਰ
ਹਾਂ ਰਣਜੀਤ
ਲਿਖ ਦੇ ਇਹਦੇ ਤੇ।
ਰਣਜੀਤ ਪਾਣੀਪਤ।
ਹਾਂ, ਰਣਜੀਤ
ਲਾ ਲਓ ਵੀਰੇ ਪਾਣੀ ਬਸ ਹੁਣ ਲੈ ਕੇ ਗਏ ਬਹੁਤ ਨੇ।
ਕਬੂਤਰੀ ਬਹੁਤ ਹੋ ਗਏ ਤਾਂ ਉਹ ਅਸਗਰ ਇਹਦਾ ਕਬੂਤਰੀ ਬਹੁਤ ਹੋ ਗਏ, 83 ਦਾ ਮੇਰੇ ਕੋਲ ਹੀ ਨੇ ਇਕੱਲੇ।
ਉਹ ਚੱਲ ਕੋਈ ਨਹੀਂ ਫਿਰ ਹੁਣ ਜਿਹੜੇ ਹੋ ਗਏ ਹੋ ਗਏ।
ਕੋਈ ਨਾ ਕੋਈ ਨਾ। ਕਿਹਦੇ ਨਾਂ ਤੇ ਸੀਗਾ ਤੇਰੇ ਵਾਲਾ? ਹਾਂ, ਲਿਖਿਆ ਹੋਇਆ 6 ਨੰਬਰ। ਕਿੰਨੇ ਤੇਰੇ ਕੋਲ?
ਹੈਲੋ।
20 ਨੇ ਪੂਰੇ? 10 ਤਾਂ ਦਾ 19 ਨੇ ਯਾਰ। ਨਾ 19, ਹਾਂ
ਹਾਂ, ਲਿਖਾ ਲਾ, ਆ ਜਾ ਉਰੇ ਆ ਕੇ, ਉਰੇ ਆ ਜਾ ਤੂੰ।
19
ਜਿਹੜਾ ਛੱਡਣਾ ਤੂੰ ਛੱਡ ਲਾ।
19 ਤੇ 3 22, 22 ਤੇ 20 42, 42 ਤੇ 60 102 ਆ ਹੋ ਗਏ।
ਕੋਈ ਗੱਲ ਨੀ, ਉਹਦੇ ਨਹੀਂ ਆਏ ਨਹੀਂ ਵੀਰੇ, ਜਿਹੜੇ ਮੌਕੇ ਤੇ ਆਉਣਾ ਕੰਮ ਪਹਿਲਾਂ ਦੱਸਦਾ ਰਾਤ ਦਾ ਤਾਂ ਸੈਟਿੰਗ ਹੋ ਜੇ।
ਮਿਲ ਗਿਆ? ਲਿਖਾ ਤਾ ਬਸ ਹੋ ਗਿਆ। ਨਾ ਨਾ, ਇਹ ਆਪ ਚੜਨਗੇ ਯਾਰ, ਨੈਟ ਤੇ ਚੜਾਵਾਂਗੇ ਆ ਕਿੱਧਰ।
ਲਓ ਜੀ, ਮੋਹਰਾਂ ਲੱਗੀ ਜਾਂਦੀਆਂ ਤੇ ਫਿਰ ਪਾਣੀ ਲੱਗੂਗਾ, ਫਿਰ ਉੱਡਣਗੇ ਕਬੂਤਰ। ਲਓ ਜੀ, ਬਾਜੀ ਕਹਿੰਦੇ ਅੱਜ ਸਿਰੇ ਦੀ ਹੋਣੀ ਆ, ਘੈਂਟ ਕਹਿੰਦੇ ਬਾਜੀ ਉੱਡੇ ਆ। ਸਤਿ ਸ਼੍ਰੀ ਅਕਾਲ ਵੀਰੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿੰਨੇ ਕਬੂਤਰ ਉੱਡਣੇ ਵੀਰੇ ਅੱਜ?
ਅੱਜ ਵੀਰੇ ਹੈਗੇ 145 ਕਬੂਤਰ।
ਕੀ ਨਾਮ ਆ ਵੀਰੇ ਆਪਣਾ?
ਅਸਗਰ।
ਬਾਜੀ ਤੁਸੀਂ ਕਰਾਈ ਹੈ ਵੀਰੇ?
ਹਾਂਜੀ।
ਲਓ ਜੀ, ਕਾਪੀ ਤੇ ਕੌਣ ਆ ਵੀਰੇ?
ਕਾਪੀ ਦੇ ਵੀਰੇ ਅਮਨਾ ਕੁੱਪਾ, ਪ੍ਰੀਤਾ ਲਫਾਰੀ, ਇੱਕ ਮੁੰਡਾ ਹੋਰ ਆ ਇਕਲਾਹੀ ਦਾ।
ਲਓ ਜੀ, ਘੈਂਟ ਬਾਜੀ ਹੋਣੀ ਆ ਕਹਿੰਦੇ ਪਿੰਡ ਦੁਗਨੀ ਦੇ ਵਿੱਚ ਮੇਰੇ ਵੀਰੋ ਮੇਲਾ ਲੱਗਿਆ। ਦੇਖਾਂਗੇ ਕਿਹੜੇ ਨੌਜਵਾਨ ਨੇ ਮੇਲਾ ਲੁੱਟ ਲੈ ਜਾਣਾ।
ਆਇਆ ਉੱਲੇ ਦੇਖ ਲੈ, ਇਹ ਕਬੂਤਰਾਂ ਦੇ ਭੈਣ ਚੋ ਉੱਲੇ ਤੇ ਟਲੀ ਜਾਂਦੇ ਨੇ।
ਅਸਮਾਨ ਦੇ ਵੱਲ ਨਜ਼ਰਾਂ ਜਾਣੀਆਂ ਕਬੂਤਰਬਾਜ਼ਾਂ ਦੀਆਂ। ਕਾਪੀ ਤੇ ਕਹਿੰਦੇ ਆਮਣਾ ਕੁੱਪ ਹੋਵੇਗਾ। ਬਾਈ ਕਿਵੇਂ ਆਮਣੇ, ਠੀਕ ਆ?
ਹਾਂਜੀ ਹਾਂਜੀ, ਵਧੀਆ ਵੀਰੇ।
ਕਿੰਨੇ ਕਬੂਤਰ ਉੱਡਣਗੇ ਵੀਰੇ?
ਵੀਰੇ ਤਕਰੀਬਨ 140 45 ਦੇ ਲਵੇ ਨੇ, ਬਾਕੀ ਗਿਣਤੀ ਕਰਕੇ ਦੱਸ ਦਿੰਨੇ, ਮਾੜੇ ਉੱਲੇ ਲਵਾ ਦੀ।
ਲਓ ਜੀ, ਕਹਿੰਦੇ ਆਮਣੇ ਦੀ ਅੱਖ ਅੱਜ ਅਸਮਾਨ ਦੇ ਵੱਲ ਹੋਣੀ ਆ। ਦੇਖਾਂਗੇ ਕਿਹੜੇ ਨੌਜਵਾਨ ਨੇ ਮੇਲਾ ਲੁੱਟ ਲੈਣਾ। ਦੁਗਨੀ ਦੇ ਵਿੱਚ ਕਹਿੰਦੇ ਅੱਜ ਮੇਲਾ ਲੱਗਿਆ, ਦੇਖਾਂਗੇ ਕਿਹੜੇ ਨੌਜਵਾਨ ਨੇ ਕਿੰਨੇ ਬਦਾਮ ਪਾਏ ਆ ਜਾਨਵਰਾਂ ਨੂੰ। ਦੇਖਾਂਗੇ ਘੈਂਟ ਕਹਿੰਦੇ ਬਾਜੀ ਚੱਲਣੀ ਆ। 140 45 ਦੇ ਕਰੀਬ ਕਬੂਤਰ ਉੱਡਣੇ ਆ ਤੇ ਮੋਹਰਾਂ ਲੱਗੀ ਜਾਂਦੀ ਆ, ਫਿਰ ਪਾਣੀ ਲੱਗੂਗਾ, ਫਿਰ ਕਹਿੰਦੇ ਜਾਨਵਰ ਉੱਡਣੇ ਆ। ਤੁਹਾਨੂੰ ਦੱਸਾਂਗੇ ਕਿੰਨੇ ਕਬੂਤਰ ਉੱਡੇ ਆ, ਅਪਡੇਟ ਪੂਰੀ ਦੀ ਪੂਰੀ ਦੇਵਾਂਗੇ ਤੁਹਾਨੂੰ।
ਜਨ ਘੈਂਟ ਜੀ ਕਰਾ।
ਕਿਹੜੀ ਜਗ੍ਹਾ ਤੋਂ ਵੀਰੇ ਆਪਾਂ?
ਸਿਹਾਲੇ ਪਿੰਡ ਤੋਂ ਵੀਰੇ।
ਸਿਆਲੇ ਤੋਂ। ਕੈ ਜਾਨਵਰ ਛੱਡਣੇ ਵੀਰੇ?
ਹੈ ਜੀ, ਤਿੰਨ ਕਬੂਤਰ ਆ ਵੀਰੇ।
ਕਹਿ ਤਿੰਨ ਕਬੂਤਰ ਛੱਡਣੇ ਜੀ ਬਾਈ ਹੋਰਾਂ ਨੇ। ਕਹਿੰਦੇ ਸਿਰੇ ਦੇ ਖਿਡਾਰੀ ਆ ਜੀ ਅੱਜ, ਤੁਹਾਨੂੰ ਦੱਸਿਆ ਮੈਂ। ਅੱਜ ਕਹਿੰਦੇ ਪੂਰੀਆਂ ਰੌਣਕਾਂ ਲੱਗਣੀਆਂ ਪਿੰਡ ਦੁਗਨੀ ਦੇ ਵਿੱਚ। ਕਹਿੰਦੇ ਮੇਰੇ ਵੀਰੋ ਮੇਲਾ ਲੱਗਿਆ, ਦੇਖਾਂਗੇ ਕਿਹੜੇ ਨੌਜਵਾਨ ਨੇ ਮੇਲਾ ਲੁੱਟ ਲੈ ਜਾਣਾ। 140 45 ਕਬੂਤਰ ਉੱਡਣੇ ਆ ਜੀ ਕਹਿੰਦੇ, ਘੈਂਟ ਕਹਿੰਦੇ ਬਾਜੀ ਉੱਡਣੀ ਆ।
ਸਾਡੀ ਤਾਂ ਬਣਾ ਦੇ ਬਾਈ ਬਾਈ।
ਲਓ ਜੀ, ਕਹਿੰਦੇ ਸੱਤਪਾਲ ਘੁੰਮਣ ਨੇ ਅੱਜ ਕਬੂਤਰ ਛੱਡਣਾ ਕਹਿੰਦੇ, ਤੇ ਪਾਣੀ ਲੱਗੀ ਜਾਂਦਾ,
ਉਹ ਵੀਰੇ 5 ਮਿੰਟ ਨੇ, 5 ਮਿੰਟਾਂ ਬਾਅਦ ਕਿਸੇ ਦਾ ਆਨਲਾਈਨ ਲਵਾਉਣਾ ਮੈਂ।
ਉੱਲੇ ਲੱਗੀ ਜਾਂਦੇ ਜੀ, ਜਾਨਵਰ ਉੱਡੀ ਜਾਂਦੇ ਆ।
ਲੈ ਚੱਲ ਰਹੀ ਵੀਰੇ, ਹੈ ਵੀਰੇ।
ਲੈ।
ਓਏ ਯਾਰ ਮੋਹਰ ਕੁੜੀ ਕਰ ਯਾਰ, ਤੁਹਾਡੀ ਮੋਹਰ ਦਾ ਰੌਲਾ ਪਵਾਉਂਗੇ ਤੁਸੀਂ ਇੱਥੇ।
ਚੜ੍ਹੀ ਜਾਂਦੇ ਆ ਕਹਿੰਦੇ ਅਸਮਾਨ ਦੇ ਵੱਲ ਕੋਈ ਜਾਨਵਰ। ਦੇਖੋ ਰਾ।
ਲਿਆ ਬਾਈ ਲਿਆ।
ਆਲੇ ਆਲੇ ਲੈ ਲਓ।
ਉਹ ਵੀਰੇ ਮਾਰ ਦੋ ਓਲੇ।